ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਤਪਦੇ ਦਿਲਾਂ ਨੂੰ ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਭਾਉਂਦਾ ਨਹੀਂ ਜੇ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਡੇਰਾ ਸਮਾਧਾਂ ਫਰੀਦਕੋਟ ਤੋਂ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੀ 531ਵੇਂ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਸੰਗਤਾਂ ਨੂੰ ਦਿੰਦਾ ਹਾਂ। ਸਮੂਹ ਪਰਿਵਾਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਹਰ ਮੈਦਾਨੇ ਫਤਿਹ ਬਖਸ਼ੇ, ਘਰ 'ਚ ਸੁੱਖ ਸ਼ਾਂਤੀਆਂ ਆਉਣ, ਸਾਡਾ ਦੇਸ਼ ਖੁਸ਼ਹਾਲ ਰਵੇ, ਅਸੀਂ ਨਸ਼ਿਆਂ ਤੋਂ, ਮਾੜੀ ਸੰਗਤ ਤੋਂ ਬਚੀਏ। ਬੋਲ ਸ਼੍ਰੀ ਚੰਦਰ ਭਗਵਾਨ ਕੀ ਜੈ।